ਸੁਨੀਲ ਕੁਮਾਰ ਜੀ।
ਕਿਹੜਾ ਪਿੰਡ ਆਪਣਾ?
ਮਹਿਮਦੋਵਾਲ ਜੀ।
ਕੀ ਗੱਲ ਹੋਈ ਸੀ?
ਭਾਜੀ, ਉਹ ਅਸੀਂ ਨਾ ਰੋਟੀ ਪਾਣੀ ਖਾ ਕੇ ਕੰਮ ਤੋਂ ਆਏ, ਰੋਟੀ ਪਾਣੀ ਖਾ ਕੇ ਅਸੀਂ ਬੋਹੜਾਂ ਥੱਲੇ ਆਈਦਾ ਘੁੰਮਣ ਫਿਰਨ ਸ਼ਾਮਾਂ ਨੂੰ, ਤਾਂ ਅਸੀਂ ਉੱਥੇ ਬੋਹੜਾਂ ਥੱਲੇ ਘੁੰਮ ਰਹੇ ਸੀ ਤਾਂ ਪਿੱਛੋਂ ਤਿੰਨ ਬੰਦੇ ਆਏ।
ਕਿੰਨੇ ਕੁ ਟਾਈਮ?
9, 9:30 ਵਜੇ ਦੀ ਗੱਲ ਆ ਭਾਜੀ।
ਠੀਕ ਹੈ।
ਤਿੰਨ ਬੰਦੇ ਮੋਟਰਸਾਈਕਲ ਤੇ ਸੀ ਭਾਜੀ, ਤਾਂ ਦੋ ਬੰਦੇ ਇੱਦਾਂ ਉੱਥੇ ਉਹਨਾਂ ਨੇ ਆਪਣੇ ਸੀਗੇ, ਤਾਂ ਉਹਨਾਂ ਨੂੰ ਆਪਾਂ ਰੋਕਿਆ ਵੀ ਕੂਕਾਂ ਮਾਰਦੇ ਆ ਰਹੇ। ਆਪਾਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਕਿਉਂ ਕੂਕਾਂ ਮਾਰਦੇ, ਪਿੰਡ ਦੇ ਵਿੱਚ ਹੋ ਵੀ ਤੁਸੀਂ ਕੂਕਾਂ ਕਿਉਂ ਮਾਰ ਰਹੇ ਹੋ? ਤਾਂ ਇੰਨੇ ਵਿੱਚ ਤਾਂ ਨਾ ਉੱਤਰ ਕੇ ਉਹ ਮਾਂ ਭੈਣ ਇੱਕ ਕਰਨ ਲੱਗ ਪਏ, ਇੱਦਾਂ ਆ, ਅਸੀਂ ਇੱਦਾਂ ਕੀਤਾ, ਤੁਹਾਡੀਆਂ ਮਾਵਾਂ ਨੂੰ ਇੱਦਾਂ ਕੀਤਾ, ਅਸੀਂ ਭੈਣਾਂ ਤੁਹਾਡੀਆਂ ਨੂੰ ਇੱਦਾਂ ਕੀਤਾ, ਜਾਣੀ ਕਿ ਬਹੁਤ ਗੰਦ, ਜਾਣੀ ਕਿ ਗੰਦੇ ਸ਼ਬਦਾਂ ਦੇ ਵਿੱਚ ਬੋਲੇ। ਤਾਂ ਮੈਂ ਇੰਨੇ ਵਿੱਚ ਉਹਨਾਂ ਨੂੰ ਬੋਲਿਆ ਵੀ ਇਹ ਤੁਸੀਂ ਕਿਉਂ ਬੋਲ ਰਹੇ ਹੋ? ਇੰਨੇ ਵਿੱਚ ਤਾਂ ਉਹਨੇ ਨਾ ਉੱਥੇ ਬਾਥਰੂਮ ਦੇ ਮੂਹਰੇ ਡੰਡੇ ਪਏ ਸੀ, ਤਾਂ ਨਾ ਇੱਕ ਬੰਦਾ ਉਹਨਾਂ ਵਿੱਚੋਂ ਛੁਡਾ ਰਿਹਾ, ਤਾਂ ਤਿੰਨ ਜਾਣੇ ਮੈਨੂੰ ਕੁੱਟਣ ਲੱਗ ਪਏ। ਇੱਕ ਰੈਂਕੂ ਸੀਗਾ, ਤਾਂ ਇੱਕ ਮੁੰਡਾ ਸੀਗਾ ਬਿੰਦੋ, ਤਾਂ ਇੱਕ ਸੀਗਾ ਹੈਪੀ, ਹੈਪੀ ਮੁੰਡਾ ਹੈ ਜੀ। ਤਾਂ ਉਹ ਜੱਟਾਂ ਦੇ, ਹਾਂਜੀ, ਪਿੰਡ ਦੇ ਮੁੰਡੇ ਸੀਗੇ ਜੀ।
ਪਿੰਡ ਦੇ ਸੀ ਇਹ?
ਇੱਕ ਪੰਜਵਾਂ ਮੁੰਡਾ ਹੋਰ ਆਇਆ ਜੀ ਪਿੱਛੋਂ, ਤਾਂ ਉਹ ਵੀ ਉਹਨਾਂ ਨੂੰ ਛੁਡਾਉਣ ਨੂੰ ਕਹਿੰਦਾ ਸੀ, ਪਰ ਉਹਨੇ ਛੱਡਿਆ ਨਹੀਂ। ਉਹ ਵੀ ਨਾਲ ਉਹਨਾਂ ਰਲ ਕੇ ਪੰਜਾਂ ਜਾਣਿਆਂ ਨੇ ਮੈਨੂੰ, ਜਿੱਦਾਂ ਚਾਰਾਂ ਜਾਣਿਆਂ ਨੇ ਕੁੱਟਿਆ, ਇੱਕ ਜਣਾ ਮੈਨੂੰ ਛੁਡਾਉਂਦਾ ਸੀਗਾ ਜੀ। ਤਾਂ ਮੈਂ ਬਥੇਰਾ ਜ਼ੋਰ ਲਾਇਆ ਜੀ ਉਹਨਾਂ ਕੋਲ ਛੁੱਟਣ ਵਾਸਤੇ, ਪਰ ਨਹੀਂ। ਜਿਸ ਵੇਲੇ ਮੈਂ ਛੁੱਟ ਕੇ ਭੱਜਾ ਘਰ ਵੱਲ ਨੂੰ, ਤਾਂ ਉਹ ਜਿਸ ਵੇਲੇ ਮੇਰੇ ਘਰ ਦੇ ਆਏ ਤਾਂ ਜਾਨੂੰ ਉਹ ਭੱਜ ਚੁੱਕੇ ਸੀਗੇ, ਪੰਜ ਚਾਰ ਜਣੇ ਭੱਜ ਚੁੱਕੇ ਸੀਗੇ। ਤਾਂ ਇੱਕ ਜੋ ਰੈਂਕੂ ਸੀਗਾ, ਤਾਂ ਉਹ ਸਾਡੇ ਆਉਣ ਨੂੰ, ਜਿਸ ਵੇਲੇ ਸਾਡੇ ਘਰ ਦੇ ਆਏ ਤਾਂ ਉਹ ਆਪਣੇ ਘਰ ਪਰਿਵਾਰ ਵੱਲ ਨੂੰ ਭੱਜਣ ਦੀ ਉਹਨੇ ਕੋਸ਼ਿਸ਼ ਕੀਤੀ ਤਾਂ ਉਹ ਭੱਜ ਗਿਆ। ਤਾਂ ਇਸ ਕਰਕੇ ਤਾਂ ਸਵੇਰ ਨੂੰ ਨਾ ਜਿੱਦਾਂ ਕਿ ਮੈਂ ਦਾਖਲ ਹੋਣ, ਰਾਤ ਨੂੰ ਮੇਰੇ ਕੋਲ ਕੋਈ ਸਾਧਨ ਨਹੀਂ ਸੀਗਾ, ਸਵੇਰ ਨੂੰ ਮੈਂ ਦਾਖਲ ਹੋਣਾ ਸੀਗਾ। ਤਾਂ ਸਵੇਰ ਨੂੰ ਮੈਂ ਆ ਕੇ ਦਾਖਲ ਹੋਇਆ ਹਸਪੀਟਲ, ਤਾਂ ਮੇਰੇ ਚਾਚੇ ਦਾ ਮੁੰਡਾ ਸੀਗਾ ਜੋ ਮੈਨੂੰ ਛੁਡਾਉਣ ਆਇਆ ਸੀਗਾ ਰਾਤ ਨੂੰ, ਤੇ ਜਿਹਨੇ ਮੈਨੂੰ ਛੁਡਾਇਆ ਸੀ ਰਾਤ ਨੂੰ। ਤਾਂ ਨਾ ਉਹ ਸਵੇਰ ਨੂੰ ਕੰਮ ਤੇ ਸਾਰੇ ਸਾਡੇ ਘਰ ਦੇ ਕੰਮ ਤੇ ਚਲੇ ਗਏ, ਤਾਂ ਮੈਂ ਇੱਥੇ ਹਸਪੀਟਲ ਦਾਖਲ ਹੋ ਗਿਆ। ਤਾਂ ਮੇਰੇ ਚਾਚੇ ਦਾ ਮੁੰਡਾ ਹਸਪੀਟਲ ਤੋਂ ਇੱਥੋਂ ਕੰਮ ਤੋਂ ਉੱਥੇ ਨਾ ਪੈਟਰੋਲ ਪੰਪ ਤੇ ਨੂੰ ਜਾ ਰਿਹਾ ਸੀ।
ਕਿੱਥੇ, ਕਿਹੜੇ ਪਿੰਡ?
ਮਹਿਮਦੋਵਾਲ ਤੋਂ ਜੀ।
ਅੱਛਾ, ਕਿੱਥੇ ਨੂੰ ਜਾ ਰਹੇ ਸੀ?
ਉਹ ਪੈਟਰੋਲ ਪੰਪ ਤੇ ਨੂੰ ਜਾ ਰਿਹਾ ਸੀ, ਭੁੱਲਿਆ ਪੈਟਰੋਲ ਪੰਪ ਤੇ ਨੂੰ ਜੀ। ਜਦ ਪੈਟਰੋਲ ਪੰਪ ਤੇ ਨੂੰ ਜਾ ਰਿਹਾ ਸੀ ਤਾਂ ਇਹਨਾਂ ਨੂੰ ਰੈਂਕੂ ਨੇ ਗੱਡੀ ਲਿਆ ਕੇ ਮੂਹਰੇ ਲਾ ਦਿੱਤੀ ਭੁੱਲੇ ਵਾਲਾ ਚੌਂਕ ਦੇ ਵਿੱਚ। ਭੁੱਲੇ ਵਾਲਾ ਚੌਂਕ ਤੋਂ ਬੈਕ ਸਾਈਡ ਤੇ ਥੋੜ੍ਹਾ ਜਿਹਾ ਪਿਛਾਂਹ ਨਾ ਘੇਰ ਲਿਆ ਉਹਨੂੰ। ਘੇਰ ਕੇ ਤਾਂ ਨਾ ਉਹਦੇ ਵਿੱਚ ਅਣਪਛਾਤੇ ਆਦਮੀ ਸੀਗੇ, ਤਾਂ ਇੱਕ ਰੈਂਕੂ ਸੀਗਾ, ਇੱਕ ਹੈਪੀ ਸੀ, ਤਾਂ ਇੱਕ ਮਿਰਜ਼ਾ ਸੀ। ਤਾਂ ਟੋਟਲ ਪੰਜ ਜਾਣੇ ਸੀਗੇ ਜੀ।
ਕਿੰਨੇ ਕੁ ਜਾਣੇ ਸੀ ਟੋਟਲ?
ਉਹਨੇ ਜਿੱਦਾਂ ਕਿ ਉਹਨੂੰ ਘੇਰ ਕੇ ਕੁੱਟਮਾਰ ਕੀਤੀ ਤਾਂ ਉਹਦੇ ਡਾਟ ਵੀ ਮਾਰੇ ਆ ਜੀ। ਉਹਨਾਂ ਨੇ ਡਾਟ ਵੀ ਵੱਜੇ, ਉਹਨਾਂ ਦੀ ਐਕਸਟਰਾ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜੀ, ਜਿਹੜੇ ਉਹਨੇ ਡਾਟ ਮਾਰੇ।
ਤੇ ਪਿੰਡ ਦੇ ਸਰਪੰਚ ਮੋਤਬਰ ਬੰਦੇ ਨਾਲ ਗੱਲ ਕੀਤੀ?
ਹਾਂਜੀ, ਪਿੰਡ ਦੇ ਮੋਹਤਬਰ ਬੰਦੇ ਨਾਲ ਗੱਲ ਕੀਤੀ। ਸਰਪੰਚ ਸਾਹਿਬ ਹੁਣੀ ਸਾਡੇ ਕੋਲ ਇੱਥੇ ਆਏ ਸੀਗੇ, ਪੰਚ ਸਾਹਿਬ ਹੁਣੀ, ਸਰਪੰਚ ਸਾਹਿਬ ਹੁਣੀ, ਤਾਂ ਉਹਨੇ ਵੀ ਇਹੀ ਗੱਲ ਕਹੀ ਸੀ, ਕਹਿੰਦੇ ਹਾਂ ਗਲਤ ਆ ਵੀ ਉਹਨੇ ਕੂਕਾਂ ਮਾਰੀ, ਉਹ ਵੀ ਗਲਤ ਕੀਤਾ, ਤਾਂ ਸਵੇਰ ਨੂੰ ਜੇ ਇਹਨੂੰ ਘੇਰ ਕੇ ਕੁੱਟਿਆ ਵੀ ਇਹ ਵੀ ਉਹਦੇ ਵਾਸਤੇ ਗਲਤ ਗੱਲ ਆ ਜੀ।
ਮੰਗ ਕੀ ਕਰਦੇ ਹੋ?
ਸਾਡਾ ਮੰਗ ਜੋ ਜੀ, ਜੋ ਕਾਰਵਾਈ ਉਹਨਾਂ ਸਿਰ ਬਣਦੀ ਹੈ ਕਾਰਵਾਈ ਕੀਤੀ ਜਾਵੇ।